ਬਦਲਾ ਦੀ ਲਹਿਰ ਚੱਲ ਪਈ ਹੈ ਪੰਜਾਬ ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ ਜੇਕਰ ਪੰਜਾਬ ਤੋਂ ਨਸ਼ਿਆਂ ਨੂੰ ਜੜ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ ਤੁਹਾਡੇ ਸ਼ਹਿਰ ਪਹੁੰਚ ਰਹੀ ਹੈ ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ ਵੱਡੇ ਮਗਰਮੱਛ ਵੀ ਫੜੇ ਗਏ ਡਰੱਗ ਟ੍ਰੇਡਰ ਨਾਲ ਰਿਲੇਟਡ ਨੇ ਸ਼ਗਲਤ ਰਾਹਲੇ ਹਰਪਾਲ ਸਿੰਘ ਤੇ ਜੱਜ ਸਿੰਘ ਹਰਪਾਲ ਸਿੰਘ ਦੇ ਖਿਲਾਫ 4 ਮੁਕਦਮੇ ਆਲਰੇਡੀ ਦਰਜ ਨੇ ਡਰੱਗ ਮਨੀ ਕਮਾ ਲਈ ਗਲਤ ਤਰੀਕੇ ਨਾਲ ਤੋੜਾ ਅੰਜਾਮ ਹੀ ਜੱਜ ਦੇ ਖਿਲਾਫ 3 ਡੇ ਮਗਰਮਾਚ ਵੀ ਫੜੇ ਗਏ ਜਿਹੜੇ ਡਰਗ ਟ੍ਰੇਡ ਨਾਲ ਰਿਲੇਟਡ ਨੇ ਇਸ ਤੋਂ ਇਲਾਵਾ ਜਿਹੜੇ ਸਪਲਾਈਅਰਸ ਔਰ ਪੈਟਲਰਸ ਨੇ ਉਹਨਾਂ ਦੇ ਖਿਲਾਫ ਵੀ ਕਾਫੀ ਮੈਸਿਵ ਲੈਵਲ ਤੇ ਜਿਹੜਾ ਐਕਸ਼ਨ ਲਿਆ ਗਿਆ ਉਸ ਤੋਂ ਇਲਾਵਾ ਜਿਹੜੇ ਵੀ ਐਡਿਕਟਸ ਨੇ ਉਹਨਾਂ ਨੂੰ ਵੀ ਪੁਲਿਸ ਜਿਹੜੀ ਆ ਉਹ ਉਹਨਾਂ ਦਾ ਇਲਾਜ ਵਾਸਤੇ ਅਸੀਂ ਪ੍ਰਤੀ ਕਰਵਾ ਰਹੇ ਹਾਂ ਰੈਗੂਲਰਲੀ ਹਰ ਰੋਜ਼ ਹੀ ਸਾਡੇ ਮੁਲਾਜ਼ਮ ਤੇ ਆਫੀਸਰਸ ਲੈ ਕੇ ਜਾਂਦੇ ਨੇ ਉਹਨਾਂ ਨੂੰ ਔਰ ਜਿਹੜੇ ਬੇਲਡ ਆਊਟ ਨੇ ਉਹਨਾਂ ਦੇ ਉੱਤੇ ਵੀ ਜਿਹੜੇ ਜ਼ਮਾਨਤ ਤੇ ਬਾਹਰ ਆ ਰਹੇ ਉਹਨਾਂ ਤੇ ਵੀ ਸਪੈਸ਼ਲ ਅਸੀਂ ਇੱਕ ਮਾਨਿਟਰਿੰਗ ਸਿਸਟਮ ਤਿਆਰ ਕੀਤਾ ਉਹਦੇ ਤੇ ਉਹਨਾਂ ਤੇ ਪੂਰਾ ਨਿਗਰਾਨੀ ਰੱਖੀ ਜਾ ਰਹੀ ਹੈ ਇਸ ਤੋਂ ਇਲਾਵਾ ਜਿਹੜਾ ਕਾਰਪੋਰੇਸ਼ਨ ਵੱਲੋਂ ਇਲੀਗਲ ਤਰੀਕਿਆਂ ਨਾਲ ਬਣਾਈਆਂ ਹੋਈਆਂ ਪ੍ਰਾਪਰਟੀਆਂ ਨੇ ਸਪੈਸ਼ਲੀ ਜਿਹੜੇ ਡਰੱਗ ਐਡਿਕਟਸ ਨੇ ਉਹਨਾਂ ਦੇ ਤਹਿਤ ਵੀ ਕਾਫੀ ਕਾਰਵਾਈ ਮਿਸ਼ਰਟ ਪੁਲਿਸ ਅੰਮ੍ਰਿਤਸਰ ਦੇ ਏਰੀਏਟ ਕੀਤੀ ਗਈ ਹੈ ਅੱਜ ਵੀ ਅਸੀਂ ਪਿੰਡ ਸੁਲਤਾਨਵਿੰਡ ਚ ਆਏ ਆ ਇਹ ਬੜੇ ਦੋ ਨਟੋਰੀਅਸ ਸਮਗਲਰ ਪਰ ਆਨੇ ਹਰਪਾਲ ਸਿੰਘ ਤੇ ਜੱਜ ਸਿੰਘ ਉਹਨਾਂ ਨੇ ਬੜਾ ਹੀ ਆਲੀਸ਼ਾਨ ਇੱਕ ਮਕਾਨ ਬਣਾਇਆ ਜਿਵੇਂ ਆਪਾਂ ਦੇਖਿਆ ਹੁਣ ਸਾਰਿਆਂ ਨੇ ਔਰ ਜੇ ਇਹਨਾਂ ਦਾ ਪਿਛੋਕੜ ਦੇਖੀਏ ਹਰਪਾਲ ਸਿੰਘ ਦੇ ਖਿਲਾਫ ਚਾਰ ਮੁਕਦਮੇ ਆਲਰੇਡੀ ਦਰਜ ਨੇ ਔਰ 2020 ਤੋਂ ਦੋਨੋਂ ਭਰਾ ਐ ਐਨਡੀਪੀਐਸ ਦਾ ਕੰਮ ਕਰ ਰਹੇ ਕਦੇ ਜੇਲ੍ਹ ਚਲੇ ਗਏ ਜ਼ਮਾਨਤ ਤੇ ਬਾਹਰ ਆ ਗਏ ਹਰਪਾਲ ਦੇ ਖਿਲਾਫ ਜਿਹੜੇ ਮੁਕਦਮੇ ਨੇ ਉਹ ਜ਼ਿਆਦਾਤਰ ਇੱਥੇ ਸੁਲਤਾਨਵਿੰਡ ਦੇ ਤੇ ਲੇਟੈਸਟ ਜਿਹੜਾ ਮੁਕੱਦਮਾ ਹੈ ਦੋਨੋਂ ਭਰਾਵਾਂ ਦੇ ਉੱਤੇ ਜਿਹੜਾ ਦਰਜ ਹੋਇਆ 16 ਨੰਬਰ ਮੁਕੱਦਮਾ 2025 ਦਾ 2 3 2 ਮਾਰਚ ਦਾ ਔਰ ਇਹਦੇ ਵਿੱਚ ਅਸੀਂ ਜਿਹੜੀ ਜਿਹੜੀ ਆਰਗੇਨਾਈਜ਼ ਕ੍ਰਾਈਮ ਦੀ ਸੈਕਸ਼ਨ ਨਵੇਂ BNS ਉਹ ਵੀ ਨਾਲ ਲਾਈਏ ਕਿਉਂਕਿ ਬਾਰ-ਬਾਰੇ ਇੱਕੋ ਕ੍ਰਾਈਮ ਕਰ ਰਹੇ ਨੇ ਇਹਦੇ ਵਿੱਚ 268 ਗ੍ਰਾਮ ਕਮਰਸ਼ੀਅਲ ਦੀ ਜਿਹੜੀ ਬਰਾਮਦਗੀ ਹੋਈ ਸੀ ਤੇ 48000 ਰੁਪਏ ਡਰਗ ਮਨੀ ਫੜੀ ਗਈ ਸੀ ਉੱਚ ਜੱਜ ਸਿੰਘ ਗ੍ਰਿਫਤਾਰ ਹੋ ਗਿਆ ਇਹ ਪਗੋੜਾ ਹਰਪਾਲ ਸਿੰਘ ਹੈ ਜੇ ਇਹਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਏਗਾ ਅੱਜ ਜਿਹੜੀ ਡੈਮੋਲੇਸ਼ਨ ਦਾ ਮਸਲਾ ਹੈਗਾ ਕਾਰਪੋਰੇਸ਼ਨ ਵੱਲੋਂ ਇਹ ਜਿਹੜਾ ਸਾਨੂੰ ਪੁਲਿਸ ਫੋਰਸ ਮੁਹਈਆ ਕਰਨ ਵਾਸਤੇ ਰਿਕਵੈਸਟ ਆਈ ਸੀ ਉਹਦੇ ਕਰਕੇ ਅਸੀਂ ਆਏ ਆ ਸੋ ਥੈਟ ਇਹ ਬੜਾ ਸਟਰੋਂਗ ਮੈਸੇਜ ਜਾਵੇ ਸਾਰੇ ਲੋਕ ਇਸ ਏਰੀਏ ਜਾਣਦੇ ਇਹਨਾਂ ਨੂੰ ਕਿ ਕਿੰਨੇ ਨਟੋਰੀਅਸ ਬੰਦੇ ਨੇ ਔਰ ਕਿ ਗਲਤੋਏ ਕੰਮ ਕਰ ਰਹੇ ਨੇ ਉਸੇ ਤਹਿਤ ਇਹ ਕਾਰਵਾਈ ਕੀਤੀ ਜਾ ਰਹੀ ਹੈ ਜਿਸ ਨਾਲ ਕਿ ਬੜਾ ਸਟਰੋਂਗ ਮੈਸੇਜ ਜਾਂਦਾ ਸਮਾਜ ਦੇ ਵਿੱਚ ਵੀ ਕਿ ਜੇ ਤੁਸੀਂ ਗਲਤ ਤਰੀਕੇ ਨਾਲ ਕਾਲਾ ਧਨ ਕਮਾ ਵੀ ਲਿਆ ਡਰਗ ਮਨੀ ਕਮਾ ਲਈ ਗਲਤ ਤਰੀਕੇ ਨਾਲ ਤਾਂ ਉਹਦਾ ਅੰਜਾਮ ਇਹੀ ਹੋਏਗਾ ਸਰ ਛੱਪੜ ਦੇ ਉੱਪਰ ਕਰਨ ਦਾ ਘਰ ਭਾਏ ਜੀ ਇਹਨਾਂ ਨੂੰ ਕੋਰਪੋਰੇਸ਼ਨ ਵੱਲੋਂ ਆਰਡਰ ਭਇਆ ਜੀ ਡੈਮੋਲੇਸ਼ਨ ਦਾ ਤਾਂ ਹੀ ਅਸੀਂ ਆਏ ਹਾਂ ਪੁਲਿਸ ਫੋਰਸ ਮੰਗੀ ਗਈ ਹੈ ਉਹਨਾਂ ਵੱਲੋਂ ਸਰ ਕਿੰਨੇ ਸਮੇਂ ਤੋਂ ਰਹਿ ਰਹੇ ਨੇ ਇਹ ਛੱਪੜ ਦੇ ਉੱਪਰ ਇਹ ਮੈਨੂੰ ਨਹੀਂ ਪਤਾ ਪਰ ਬੇਸਿਕਲੀ ਉਹ ਕਾਰਪੋਰੇਸ਼ਨ ਦੱਸ ਸਕੇਗੀ ਅਸੀਂ ਤਾਂ ਬੇਸਿਕਲੀ ਇਹ ਜਿਹੜੀਆਂ ਚੀਜ਼ਾਂ ਇਹਨਾਂ ਦਾ ਜਿਹੜਾ ਪਛੋਕੜਾ ਕ੍ਰਿਮੀਨਲ ਉਹਦੇ ਬਾਰੇ ਤੁਹਾਨੂੰ ਬਰੀਫ ਕਰ ਰਹੇ ਆਂ ਔਰ ਪੁਲਿਸ ਦੀ ਪੂਰੀ ਅਸੀਂ ਮਦਦ ਦਿੱਤੀ ਹੈ ਕਾਰਪੋਰੇਸ਼ਨ ਦੀ ਟੀਮ ਨੂੰ ਜਿਸ ਨਾਲ ਕਿ ਇਹ ਜਿਹੜਾ ਸਾਰੀ ਜਿਹੜਾ ਐਕਸ਼ਨ ਹੈ ਉਹ ਵਧੀਆ ਤਰੀਕੇ ਨਾਲ ਸੰਪੰਨ ਹੋ ਸਕੇ ਕੋਈ ਰੁਕਾਵਟ ਨਾ ਸਰ ਐਂਡੀਪੀਐਸ ਦੀ ਟੀਮ ਪਰਚੇ ਦੱਸਦੇ ਪਏ ਜੀ ਕਾਫੀ ਇੱਥੇ ਅੱਗੇ ਹਾਂਜੀ ਚਾਰ ਮੁਕਦਮੇ ਹਰਪਾਲਤੇ ਆ ਜੀ 2020 ਤੋਂ ਹੀ ਦੋਨੇ ਲੱਗੇ ਹੋਏ ਆ ਔਰ ਜੱਜ ਦੇ ਖਿਲਾਫ ਤਿੰਨ ਮੁਕਦਮੇ ਸਰ ਜ਼ਿਆਦਾ ਕਰਕੇ ਹੀ ਹੈ ਰੋਇਨ ਨਹੀਂ ਜੀ ਜੂਰੀਆਂ ਸੀ ਹੀਰੋਇਨ ਦਾ ਹੀ ਆ ਮੇਨਲੀ ਔਰ ਮੈਂ ਤੁਹਾਡੇ ਰਾਹੀਂ ਇੱਕ ਨੌਜਵਾਨ ਪੀੜ੍ਹੀ ਨੂੰ ਜ਼ਰੂਰ ਰਿਕੁਐਸਟ ਕਰਨਾ ਚਾਹੁੰਦਾ ਕਿ ਦੇਖੋ ਗਵਰਨਮੈਂਟ ਦਾ ਬਹੁਤ ਵਧੀਆ ਪਾਲਿਸੀ ਹੈ ਜੇ ਕੋਈ ਬੰਦਾ ਆਪਣਾ ਇਲਾਜ ਕਰਨਾ ਕਰਾਉਣਾ ਚਾਹੁੰਦਾ ਉਹਨੂੰ ਵੀ ਅਸੀਂ ਫੈਸਿਲਿਟੇਟ ਕਰ ਰਹੇ ਹਾਂ ਕਿਉਂਕਿ ਅਸੀਂ ਜਿਹੜਾ ਬੰਦਾ ਇਸ ਨਸ਼ੇ ਦੇ ਵਿੱਚ ਲਿਪਟ ਹੋ ਜਾਂਦਾ ਉਹਨੂੰ ਅਸੀਂ ਪਰਤੌਰ ਮਰੀਜ਼ ਸਪਲੀਟ ਕਰ ਰਹੇ ਹਾਂ ਬਹੁਤ ਸਾਰੇ ਬੈੱਡ ਵੀ ਨੇ ਹੁਣ ਤੇ ਇਸ ਦਲਦਲ ਚੋਂ ਨਿਕਲਣ ਦਾ ਬਹੁਤ ਸੁਨਹਿਰੀ ਮੌਕਾ ਹੈ ਸਕਿੱਲ ਡਿਵੈਲਪਮੈਂਟ ਦਾ ਵੀ ਕੰਮ ਜਿਹੜਾ ਗਵਰਨਮੈਂਟ ਨੇ ਜਿਹੜੇ ਡੀਡਿਕਸ਼ਨ ਸੈਂਟਰ ਉਹਨਾਂ ਚ ਵੀ ਔਰ ਵੈਸੇ ਵੀ ਜਿਹੜੇ ਆ ਉਹ ਉਹਨਾਂ ਦੇ ਟ੍ਰੇਨਿੰਗ ਵਾਸਤੇ ਵੀ ਮੁਹैया ਕਰਾਏ ਨੇ ਉਹ ਅਸੀਂ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ ਸੋ ਦਟ ਕਾਈਂਡਲੀ মিডিਆ ਰਾਹੀਂ ਉਹ ਸਾਰੇ ਲੋਕਾਂ ਤੱਕ ਪਹੁੰਚ ਸਕੇ ਜਿਹੜਾ ਬੰਦਾ ਇਹ ਛੱਡ ਕੇ ਕੰਮ ਉਸ ਕੰਮ ਜਾਣਾ ਚਾਹੁੰਦਾ ਸੋ ਦਾ ਉਹਦਾ ਵੀ ਹੈਬ ਅਸਲ ਸੋਸਾਇਟੀ ਦੇ ਵਿੱਚ ਵਾਪਸੀ ਹੋ ਸਕੇ ਇਹਨਾਂ ਦਾ ਪਛੋਕੜ ਕੀ ਹੈ ਸਰ ਇਹਨਾਂ ਦਾ ਪਛੋਕੜ ਹਰਪਾਲ ਸਿੰਘ ਪਕੌੜਾ ਜੀ ਜੱਜ ਸਿੰਘ ਜੇਲ ਚ ਹੈ ਜੀ ਇਹਨਾਂ ਦਾ ਪਛੋਕੜ ਕੀ ਹੈ ਸਰ ਕੌਣ ਕੌਣ ਪਰਿਵਾਰ ਦੇ ਮੈਂਬਰ ਕੋਣ ਇਹ ਇਹਨਾਂ ਡਿਟੇਲ ਨਹੀਂ ਹੈ ਇਸ ਦਾ ਕੋਈ ਕੱਢਦਾ ਇਸ ਦਾ ਕੋਈ ਲੈਂਦਾ ਇਹ ਨਹੀਂ ਚੈੱਕ ਕੀਤਾ ਜੀ ਨਹੀਂ ਰਹਿ ਰਿਹਾ ਕਹਿੰਦੇ ਕਿਉਂਕਿ ਉਹ ਭੱਜਿਆ ਹੋਇਆ ਹੈ ਉਸ ਕਰਕੇ ਨੈਚੁਰਲੀ ਉਹ ਅਸੀਂ ਆਖਰੀ ਹੈ 8th ਹੈ ਅਠਵੀ ਹੈ ਜੀ ਪਰ ਜਿਹੜਾ ਉਹਨਾਂ ਬੱਚੀ ਦੀ ਗੋੜੀ ਵਜੀ ਉਹਦਾ ਕੋਈ ਅਪਡੇਟ ਆਇਆ ਜੀ ਦੇਖੋ ਯਾਰ ਆਪਾਂ ਇਹ ਕੰਮ ਵਾਸਤੇ ਆਏ ਆ ਦੇਖੋ ਉਹਦੇ ਚ ਤਾਂ ਬੜੀ ਸਿੰਪਲ ਗੱਲ ਹੈ ਤੁਸੀਂ ਉਹਨੂੰ ਆਪਾਂ ਇੱਕ ਮਤਲਬ ਨਾਰਮਲ ਜਿਹੜੀ ਜਿਹਦੇ ਪਿੱਛੇ ਅਸੀਂ ਇਕੱਠੇ ਹੋਏ ਹਾਂ दैट इज ਡਰੱਗਸ ਉਹਦੇ ਬਾਰੇ ਤੁਹਾਨੂੰ ਅਲੱਗ ਬਰੀਫ ਕੀਤਾ ਜਾਏਗਾ ਜਿਹੜੀ ਇਹ ਸਾਡੀ ਪ੍ਰੈਸ ਬਰੀਫਿੰਗ ਅੱਜ ਸਪੈਸ਼ਲੀ ਡਰੱਗਸ ਤੇ ਡੈਮੋਲੇਸ਼ਨ ਦੀ ਹੈ ਆਪਾਂ ਇਹਦੇ ਤੱਕ ਹੀ ਸੀਮਤ ਰਹਨੇ ਹਾਂ ਠੀਕ ਹੈ ਜੀ